ਥੱਲੜੀ ਲੇਅਰ ਆ ਜਿਹੜੀ, ਹੁਣ ਟੈਂਕੀ ਭਰਦੀ ਹੀ ਨਹੀਂ ਗੀ, ਅੱਧੀ ਭਰਦੀ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪੰਚਾਇਤ ਮੈਂਬਰ ਅਕਲਪੁਰ।
ਬਲਵਿੰਦਰ ਸਿੰਘ। ਬਲਵਿੰਦਰ ਸਿੰਘ ਜੀ, ਕੀ ਮਸਲਾ ਵਾ?
ਇਹ ਜੀ ਅਸੀਂ ਕੱਲ ਦੇਖਿਆ ਆ ਆ ਕੇ ਕਿ ਟੈਂਕੀ ਜਿਹੜੀ ਹੈ, ਇਹ ਦੋ ਸਾਲ ਹੋਏ ਆ, ਪੱਤੀ ਅਕਲਪੁਰ, ਪਿੰਡ ਮਲਸੀਆਂ ਆ ਇਹ, ਬਲਾਕ ਸ਼ਾਹਕੋਟ ਆ।
ਠੀਕ ਆ। ਹਾਂਜੀ।
ਇਹ ਨਵੀਂ ਬਣੀ ਸੀ, ਦੋ ਸਾਲ ਹੋਏ ਆ ਹਜੇ ਬਣੀ ਨੂੰ।
ਹੂੰ।
ਬਟ ਅਸੀਂ ਤਾਂ ਕੱਲ ਹੀ ਦੇਖੀ ਆ ਵੀ ਇਹ ਇੱਕ ਤਾਂ ਅ, ਜਿਹੜੇ ਉੱਚੇ ਘਰ ਉੱਥੇ ਪਾਣੀ ਨਹੀਂ ਚੜਦਾ।
ਠੀਕ ਆ।
ਅਸੀਂ ਫਿਰ ਇੱਥੇ ਆ ਕੇ ਦੇਖਿਆ ਵੀ ਪਾਣੀ ਕਿਉਂ ਨਹੀਂ ਚੜਦਾ।
ਠੀਕ ਆ।
ਫਿਰ ਦੇਖਿਆ ਤੇ ਟੈਂਕੀ ਲੀਕ ਆ। ਹੁਣ ਉੱਤੇ ਚੜ੍ਹ ਕੇ ਦੇਖਿਆ ਤੇ ਅੱਧੀ ਭਰਦੀ ਆ, ਜਿਆਦੀ ਭਰਦੀ ਨਹੀਂ ਹੈਗੀ।
ਠੀਕ ਆ। ਤੇ
ਚਾਰ ਚ ਫਿਰ ਲੀਕ ਹੈਗੀ ਆ ਟੈਂਕੀ।
ਫੁ- ਫੁੱਲ ਨਹੀਂ ਭਰਦੀ?
ਨਹੀਂ ਜੀ, ਫੁੱਲ ਨਹੀਂ ਭਰਦੀ ਇਹੋ। ਤਾਂ ਹੀ ਉੱਥੇ ਫਿਰ ਉਹਨਾਂ ਨੇ ਕੀ ਕੀਤਾ ਆ, ਉੱਪਰੋਂ ਵੀ ਇਹ ਲੀਕ ਹੁੰਦੀ ਸੀਗੀ, ਉਹਨਾਂ ਨੇ ਫਿਰ ਇਹੋ ਮਤਲਬ ਇਹਦਾ ਜਿਹੜਾ ਓਵਰਫਲੋ ਆ, ਉਹ ਟੈਂਕੀ ਦੇ ਅੱਧ ਦੇ ਵਿੱਚ ਲਿਆ ਕੇ ਉਤਲਾ ਪਾਈਪ ਲਾ ਕੇ ਤਾਂ ਅੱਧ ਦੇ ਵਿੱਚ ਫਿੱਟ ਕਰ ਦਿੱਤਾ।
ਠੀਕ ਆ।
ਉਹ ਜਦੋਂ ਅੱਧੀ ਟੈਂਕੀ ਭਰਦੀ ਆ, ਉਦੋਂ ਓਵਰਫਲੋ ਹੋਣ ਲੱਗ ਪੈਂਦੀ ਆ।
ਠੀਕ ਆ।
ਇਸ ਕਰਕੇ ਉੱਚੇ ਘਰਾਂ ਦੇ ਵਿੱਚ ਫਿਰ ਪਾਣੀ ਨਹੀਂ ਚੜਦਾ।
ਠੀਕ ਆ।
ਲੋਕ ਸਾਨੂੰ ਆ ਕੇ ਪੁੱਛਦੇ ਆ। ਉਹ ਫਿਰ ਕੱਲ ਆਏ ਸੀ ਅਸੀਂ, ਇਹ ਦੇਖਿਆ ਹੁਣ ਇਹ ਲੀਕ ਕਰਦੀ ਆ ਸਾਰੀ ਟੈਂਕੀ।
ਠੀਕ ਆ।
ਇਹਦੀ ਹਾਲਤ ਬਹੁਤ ਖਸਤਾ, ਉੱਤੇ ਚੜ੍ਹ ਕੇ ਦੇਖੀ ਆ। ਇਹਨੂੰ ਹਜੇ ਦੋ ਸਾਲ ਹੋਏ ਸਾਰੇ ਬਣੀ ਨੂੰ, ਨਵੀਂ ਟੈਂਕੀ ਨੂੰ।
ਠੀਕ ਆ। ਠੀਕ ਆ।
ਘਟੀਆ ਮਟੀਰੀਅਲ ਇਹਦੇ ਵਿੱਚ ਲੱਗਾ ਹੋਇਆ ਆ।
ਠੀਕ ਆ।
ਅਸੀਂ ਹੁਣ ਉੱਪਰ ਕੰਪਲੇਂਟ ਕਰਾਂਗੇ ਇਹਨੇ ਸੈਨੀਟੇਸ਼ਨ ਮਹਿਕਮੇ ਨੂੰ ਤੇ ਜੋ ਵੀ ਹੈਗਾ ਇਹਦਾ ਆਣ ਕੇ ਇਹਦਾ ਮਸਲਾ ਹੱਲ ਕਰਨ।
ਅੱਛਾ।
ਜੇ ਨਹੀਂ ਜਲਦੀ ਇਹਦੀ ਸੁਣਵਾਈ ਹੁੰਦੀ, ਇਹ ਤਾਂ ਡਿੱਗ ਜਾਣੀ ਹੈ ਟੈਂਕੀ, ਇਹ ਰਹਿਣੀ ਨੀ ਗੀ। ਇਹ ਬਹੁਤ ਵੱਡਾ ਨੁਕਸਾਨ ਹੋਊਗਾ ਮਹਿਕਮੇ ਦਾ ਵੀ।
ਠੀਕ ਆ। ਹੁਣ ਤੁ ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਮਸਲਾ ਹੱਲ ਕਰਨ, ਜੇ ਇਹਦੀ ਰਿਪੇਅਰ ਹੁੰਦੀ ਰਿਪੇਅਰ ਕਰਨ, ਤੇ ਜੋ ਵੀ ਇਹਦਾ ਕੁਝ ਮਸਲਾ ਹੱਲ ਹੁੰਦਾ ਉਹ ਕਰਨ। ਜਿਹੜਾ ਅ, ਲੋਕਾਂ ਨੂੰ ਆਪਾਂ ਪਾਣੀ ਦੇਣਾ ਆ, ਉਹ ਈਜ਼ੀ ਲੋਕਾਂ ਦੇ ਘਰਾਂ ਤੱਕ ਪਹੁੰਚ ਜਾਵੇ, ਫੁੱਲ ਭਰੇ ਟੈਂਕੀ, ਹੈ ਕਿ ਨਹੀਂ? ਇਹ ਅਸੀਂ ਮੰਗ ਕਰਦੇ ਹਾਂ ਇਹ- ਇਹ ਮਹਿਕਮੇ ਦੇ ਕੋਲੋਂ।
ਠੀਕ ਆ।
ਹਾਂਜੀ।
ਸੈਨੀਟੇਸ਼ਨ ਮਹਿਕਮੇ ਨੂੰ ਲਿਖ ਕੇ ਦਿੱਤਾ ਤੁਸੀਂ?
ਨਹੀਂ ਜੀ, ਆਹ ਸਵੇਰੇ ਹੁਣ ਦੇਵਾਂਗੇ ਲਿਖ ਕੇ, ਸਾਨੂੰ ਪਤਾ ਹੀ ਕੱਲ੍ਹ ਲੱਗਾ ਹੋਇਆ ਇਹਦਾ ਵੀ ਇਹ ਲੀਕ।
ਅਕਲਪੁਰ ਪੰ- ਪੱਤੀ ਦੇ ਸਰਪੰਚ ਨੂੰ ਤੁਸੀਂ ਦੱਸਿਆ?
ਹਾਂਜੀ, ਹੁਣ ਅਕਲਪੁਰ ਦੇ ਸਰਪੰਚ ਸਾਹਿਬ ਵੀ ਆਏ ਮੇਰੇ ਨਾਲ ਤੇ ਪੰਚਾਇਤ ਮੈਂਬਰ ਹੋਰ ਵੀ ਆਏ ਆ।
ਠੀਕ ਆ।
ਇਹ ਆਪਣੇ ਜਿਹੜੇ ਇੱਥੇ ਰਹਿੰਦੇ ਆ ਡੇਰਿਆਂ ਤੇ ਲੋਕ ਆਪਣੇ ਇਹ ਮੈਂਬਰ ਸਾਰੇ ਆਪਣੇ ਇਹ ਇਹ ਨਾਲ ਆ ਮੇਰੇ।
ਠੀਕ ਹੈ ਜੀ।
ਇਹ- ਇਹਨਾਂ ਸਾਰਿਆਂ ਨੇ ਹੀ ਮਤਲਬ ਕੱਲ ਸਾਨੂੰ ਦੱਸਿਆ ਸੀਗਾ।
ਠੀਕ ਹੈ ਜੀ।
ਅਸੀਂ ਹੁਣ ਇਹ ਮੌਕਾ ਦੇਖਣ ਆਏ ਹਾਂ ਇਸ ਕਰਕੇ।
ਠੀਕ ਹੈ ਜੀ।
ਹਾਂਜੀ।